ਆਨੰਦ ਸਾਹਿਬ ਜੀ ਦੇ ਪਾਠ ਦੀ ਵਿਚਾਰ। ਅੱਜ ਆਪਾਂ ਸਤਵੀਂ ਪੌੜੀ ਦੀ ਵਿਚਾਰ ਕਰ ਰਹੇ ਹਾਂ ਜੀ। ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਆਨੰਦ ਆਨੰਦ ਸਭ ਕੋ ਕਹੈ। ਮਹਾਰਾਜ ਕਹਿੰਦੇ ਨੇ ਆਨੰਦ ਆਨੰਦ ਸਾਰੇ ਕਹਿੰਦੇ ਨੇ, ਮੈਂ ਬੜਾ ਖੁਸ਼ ਹਾਂ, ਬੜਾ ਆਨੰਦ ਆਇਆ। ਕਿਉਂਕਿ ਆਪਾਂ ਸਵਾਦ ਭੋਜਨ ਬਣਿਆ ਹੋਵੇ ਖਾ ਲਈਏ ਤੇ ਕਹਿੰਦੇ ਬੜਾ ਆਨੰਦ ਆਇਆ। ਜੇ ਕਿਸੇ ਨੂੰ ਮਿਲ ਪਏ ਆਪਣੇ ਪਿਆਰੇ ਨੂੰ, ਕਹਿੰਦੇ ਬੜਾ ਆਨੰਦ ਮਿਲਿਆ ਜੀ ਅੱਜ ਆਪ ਜੀ ਨੂੰ ਮਿਲ ਕੇ, ਅੱਜ ਆਨੰਦ ਪਈ ਨੀਂਦ ਆ ਗਈ। ਹਰ ਕੋਈ ਆਨੰਦ ਆਨੰਦ ਹੀ ਕਹੀ ਜਾਂਦਾ ਹੈ, ਪਰ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਫਿਰ ਉਹ ਆਨੰਦ ਜਾਂਦਾ ਕਿੱਥੇ? ਮਹਾਰਾਜ ਕਹਿੰਦੇ ਸਭ ਕੋਈ ਆਨੰਦ ਆਨੰਦ ਕਹਿੰਦਾ ਹੈ, ਪਰ ਆਨੰਦ ਗੁਰੂ ਤੇ ਜਾਣਿਆ। ਪਰ ਸੱਚਾ ਆਨੰਦ ਜਿਹੜਾ ਹੈ ਨਾ, ਉਹ ਗੁਰੂ ਪਾਸੋਂ ਹੀ ਜਾਣਿਆ ਜਾਂਦਾ ਹੈ। ਉਹ ਕਿਹੜਾ ਹੈ? ਜਿਹੜਾ ਸੱਚਾ ਆਨੰਦ ਹੈ, ਗੁਰੂ ਪਾਸੋਂ ਹੀ ਜਾਣਿਆ ਜਾਂਦਾ ਹੈ। ਜਾਣਿਆ ਆਨੰਦ ਸਦਾ ਗੁਰ ਤੇ, ਕਹਿੰਦੇ ਸਦਾ ਹੀ ਆਨੰਦ ਗੁਰੂ ਪਾਸੋਂ ਜਾਣਿਆ ਜਾਂਦਾ ਹੈ। ਦੁਨਿਆਵੀ ਚੀਜ਼ਾਂ ਦਾ ਆਨੰਦ ਆਇਆ ਤੇ ਚਲਾ ਜਾਂਦਾ ਹੈ, ਪਰ ਜਿਹਨੂੰ ਇਹ ਆਨੰਦ ਆ ਗਿਆ ਨਾ, ਪਰਮ ਆਨੰਦ ਆ ਗਿਆ, ਉਹ ਫਿਰ ਜਾਂਦਾ ਨਹੀਂ। ਮਨੁੱਖ ਦਾ ਜੀਵਨ ਵੀ ਸਫਲ ਹੋ ਜਾਂਦਾ ਹੈ ਤੇ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਕਿਰਪਾ ਕਰੇ ਪਿਆਰਿਆ, ਇਹ ਆਨੰਦ ਉਹਨਾਂ ਨੂੰ ਆਉਂਦਾ ਹੈ ਜਿਨ੍ਹਾਂ ਪਿਆਰਿਆਂ ਦੇ ਉੱਤੇ ਉਹ ਕਿਰਪਾ ਕਰਦਾ ਹੈ, ਮਿਹਰ ਕਰ ਦਿੰਦਾ ਹੈ। ਕਰ ਕਿਰਪਾ ਕਿਲ ਵਿਖ ਕੱਟੈ, ਗੁਰੂ ਕਿਰਪਾ ਕਰਕੇ ਪਾਪ ਕੱਟ ਦਿੰਦਾ ਹੈ, ਮਾੜੇ ਕਰਮ ਕੱਟ ਦਿੰਦਾ ਹੈ ਜੋ ਮਨੁੱਖ ਕਰਦਾ ਹੈ। ਕਿਉਂਕਿ ਅਨੇਕਾਂ ਹੀ ਉਦਾਹਰਣਾਂ ਨੇ ਜਿਨ੍ਹਾਂ ਦੇ ਪਾਪ ਕੱਟੇ ਗਏ, ਜੋ ਜ਼ਿੰਦਗੀ ਵਿੱਚ ਬੜੇ ਪਾਪ ਕਰਦੇ ਸੀ ਗੁਰੂ ਪਿਆਰੇ। ਆਪਾਂ ਗਣਕਾ ਨੂੰ ਜਾਣਦੇ ਹਾਂ। ਇਸੇ ਤਰ੍ਹਾਂ ਹੀ ਪਿਛਲੇ ਜਨਮ ਭਾਵ ਗੁਰੂ ਘਰ ਦੇ ਵਿੱਚ ਆਉਣ ਤੋਂ ਪਹਿਲਾਂ ਭਾਈ ਬਿਧੀ ਚੰਦ ਚੋਰੀਆਂ ਕਰਦੇ ਸੀ, ਪਰ ਗੁਰੂ ਸ਼ਰਨ ਵਿੱਚ ਆਏ ਤਾਂ ਗੁਰੂ ਦੇ ਸਿੱਖ ਬਣ ਗਏ, ਉਹਨਾਂ ਦੇ ਪਿਛਲੇ ਸਾਰੇ ਪਾਪ ਕਰਮ ਕੱਟੇ ਗਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਿਰਪਾ ਕਰਦੇ ਨੇ। ਗੁਰੂ ਕਿਰਪਾ ਕਰਕੇ ਪਾਪ ਕੱਟ ਦਿੰਦਾ ਹੈ ਅਤੇ ਗਿਆਨ ਅੰਜਨ ਸਾਰਿਆ, ਉਹਨਾਂ ਦੇ ਵਿਚਾਰ ਰੂਪੀ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੰਦਾ ਹੈ। ਮਹਾਰਾਜ ਦਾ ਫਰਮਾਨ ਹੈ, ਗਿਆਨ ਅੰਜਨ ਨੇਤਰੀ ਪੜਿਆ ਤਾ ਕੋ ਸਰਬ ਪਰਗਾਸਾ। ਜਿਨ੍ਹਾਂ ਦੇ ਅੰਦਰ ਗਿਆਨ ਰੂਪੀ ਸੁਰਮਾ ਪੈ ਗਿਆ, ਉਹਨਾਂ ਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਗਿਆਨ ਅੰਜਨ ਸਾਰਿਆ, ਬੁੱਧ ਰੂਪੀ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੱਤਾ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਹੁਣ ਜਿਨ੍ਹਾਂ ਦਾ ਮਾਇਆ ਮੋਹ ਹਿਰਦੇ ਚੋਂ ਟੁੱਟ ਗਿਆ, ਕਿਉਂਕਿ ਦੁਨੀਆ ਜਿਹੜੀ ਹੈ, ਸੰਸਾਰ ਦੇ ਲੋਕ ਮਾਇਆ ਦੇ ਮੋਹ ਵਿੱਚ ਹੀ ਭੱਜੇ ਫਿਰਦੇ ਨੇ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁੱਖ ਮੋਹਿਆ ਜੀਉ। ਹਾਏ ਹਾਏ ਕਰਦਿਆਂ ਹੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਪਰ ਫਿਰ ਜਿਨ੍ਹਾਂ ਦਾ ਮਾਇਆ ਦੇ ਨਾਲੋਂ ਮੋਹ ਟੁੱਟ ਗਿਆ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਹੁਣ ਉਹਨਾਂ ਦਾ ਬਚਨ, ਉਹਨਾਂ ਦਾ ਬੋਲ ਸੱਚੇ ਨੇ ਆਪ ਸਵਾਰ ਦਿੱਤਾ। ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧ ਦਾ ਬੋਲਿਆ ਬਿਰਥਾ ਨਾ ਜਾਏ, ਕਾਮ ਕਹਾਵਤ ਹੈ। ਸਾਧ ਕਾ ਬਚਨ ਅਟਲ ਅਟੱਲਾ। ਮਹਾਤਮਾ ਰੱਬ ਦੇ ਪਿਆਰਿਆਂ ਗੁਰੂਆਂ ਦਾ ਬਚਨ ਅਟਲ ਹੁੰਦਾ ਹੈ, ਜੋ ਬੋਲ ਦਿੰਦੇ ਨੇ ਸੱਚਾ ਹੋ ਜਾਂਦਾ ਹੈ। ਇਸ ਕਰਕੇ ਉਹਨਾਂ ਦਾ ਬਚਨ ਨੂੰ ਅਕਾਲ ਪੁਰਖ ਆਪ ਸਵਾਰ ਦਿੰਦਾ ਹੈ। ਕਹੈ ਨਾਨਕ ਇਹ ਆਨੰਦ ਹੈ। ਹੁਣ ਗੁਰੂ ਜੀ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਗੁਰੂ ਅਮਰਦਾਸ ਜੀ ਕਹਿ ਰਹੇ ਨੇ ਇਹ ਸੱਚਾ ਆਨੰਦ ਹੈ। ਆਨੰਦ ਗੁਰ ਤੇ ਜਾਣਿਆ। ਆਨੰਦ ਗੁਰੂ ਪਾਸੋਂ ਹੀ ਜਾਣਿਆ ਜਾਂਦਾ ਹੈ, ਹੋਰ ਕਿਤੇ ਨਹੀਂ ਜਾਣਿਆ ਜਾ ਸਕਦਾ। ਜਿੰਨਾ ਮਰਜ਼ੀ ਬਾਹਰੀ ਆਨੰਦ ਕਹਿ ਲਈਏ, ਗੱਲ ਨਹੀਂ ਬਣਦੀ। ਜੋ ਆਨੰਦ ਗੁਰੂ ਦੇ ਬਚਨਾਂ ਵਿੱਚ ਹੈ, ਗੁਰੂ ਦੀ ਸ਼ਰਨ ਵਿੱਚ ਹੈ, ਨਾਮ ਜਪਣ ਵਿੱਚ ਹੈ, ਉਹ ਆਨੰਦ ਕਿਤੇ ਨਹੀਂ ਹੈ। ਇਸ ਵਾਸਤੇ ਮਹਾਰਾਜ ਤੀਸਰੇ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੀ ਸੱਤਵੀਂ ਪੌੜੀ ਦੇ ਵਿੱਚ ਆਨੰਦ ਦੇ ਬਾਰੇ ਬਚਨ ਕੀਤੇ ਨੇ, ਸਮਝਾਇਆ ਹੈ ਸਾਨੂੰ ਗੁਰੂ ਪਿਆਰਿਓ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਨੂੰ ਵੀ ਇਹ ਆਨੰਦ ਮਿਲ ਜੇ, ਸਾਨੂੰ ਵੀ ਆਨੰਦ ਮਿਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।